ਅੱਜ ਪੂਰਾ ਦੇਸ਼ ਅਧਿਆਪਕ ਦਿਹਾੜਾ ਮਨਾ ਰਿਹਾ ਹੈ। ਹਰ ਵਿਦਿਆਰਥੀ ਆਪਣੇ ਅਧਿਆਪਕਾਂ ਨੂੰ ਵਧਾਈ ਦੇ ਰਿਹਾ ਹੈ, ਪਰ ਅਸਲ ਵਧਾਈ ਦੇ ਪਾਤਰ ਨੇ ਉਹ ਅਧਿਆਪਕ ਜੋ ਉਹਨਾਂ ਬੱਚਿਆਂ ਨੂੰ ਪੜ੍ਹਾ ਰਹੇ ਨੇ ਜਿਨ੍ਹਾਂ ਨੇ ਸ਼ਾਇਦ ਜ਼ਿੰਦਗੀ 'ਚ ਪੜ੍ਹਨ ਦਾ ਕਦੇ ਸੁਪਨਾ ਵੀ ਨਹੀਂ ਸੀ ਵੇਖਿਆ। ਜੀ ਹਾਂ, ਇਹ ਤਸਵੀਰਾਂ ਨੇ ਲੁਧਿਆਣਾ ਦੇ ਹੈਬੋਵਾਲ ਦੀਆਂ, ਜਿੱਥੋਂ ਦੇ ਹਾਲਾਤ ਬਿਆਨ ਕਰ ਰਹੇ ਨੇ ਇੱਥੋਂ ਦੇ ਬੱਚਿਆਂ ਦੀ ਮਜਬੂਰੀ। ਸਾਰਾ ਦਿਨ ਕੂੜਾ ਇਕੱਠਾ ਕਰਨਾ ਤੇ ਇਸ ਗੰਦਗੀ ਵਿੱਚ ਆਪਣੇ ਦੋਸਤਾਂ ਨਾਲ ਖੇਡਣਾ, ਇਹੀ ਸੀ ਇਹਨਾਂ ਬੱਚਿਆਂ ਦੇ ਪੂਰੇ ਦਿਨ ਦੀ ਰੂਟੀਨ। ਪਰ ਤਾਰੀਫ ਕਰਨੀ ਹੋਵੇਗੀ ਲੁਧਿਆਣਾ ਵਾਸੀ ਵਕੀਲ ਹਰੀਓਮ ਜਿੰਦਲ ਦੀ, ਜਿਨ੍ਹਾਂ ਤੋਂ ਦੇਸ਼ ਦਾ ਭਵਿੱਖ ਇਸ ਤਰ੍ਹਾਂ ਰੁਲਦਾ ਨਹੀਂ ਵੇਖਿਆ ਗਿਆ ਤੇ ਉਹਨਾਂ ਨੇ ਬੱਚਿਆਂ ਦਾ ਭਵਿੱਖ ਸੁਧਾਰਨ ਦਾ ਫੈਸਲਾ ਲੈ ਲਿਆ। ਪਰ ਇਸ ਫੈਸਲੇ ਨੂੰ ਅੰਜਾਮ ਤੱਕ ਪਹੁੰਚਾਉਣਾ ਆਸਾਨ ਨਹੀਂ ਸੀ। ਇਸ ਦੇ ਲਈ ਕਈ ਮੁਸ਼ਕਲਾਂ ਵੀ ਆਈਆਂ।
ਜੀ, ਸਭ ਤੋਂ ਪਹਿਲਾਂ ਜਿਹੜੀ ਮੁਸ਼ਕਲ ਸੀਗੀ, ਉਹ ਸੀਗੀ ਇਹਨਾਂ ਦੇ ਮਨ ਦੇ ਅੰਦਰ ਇੱਕ ਬਦਲਾਵ ਲੈ ਕੇ ਆਉਣਾ, ਇਹਨਾਂ ਦੀ ਸੋਚ ਵਿੱਚ ਬਦਲਾਵ ਲੈ ਕੇ ਆਉਣਾ, ਕਿਉਂਕਿ ਜਿਨ੍ਹਾਂ ਨੂੰ ਕਦੇ ਵਿੱਦਿਆ ਦਾ ਮਤਲਬ ਹੀ ਨਹੀਂ ਸੀ ਪਤਾ ਕਿ ਵਿੱਦਿਆ ਹੁੰਦੀ ਕੀ ਹੈ ਤੇ ਵਿੱਦਿਆ ਅੱਗੇ ਇਹਨਾਂ ਨੂੰ ਕੀ ਬੈਨੀਫਿਟ ਦੇ ਸਕਦੀ, ਉਹਦਾ ਤੇ ਸੋਚ ਨਹੀਂ ਸੀ ਸਕਦੇ। ਤੇ ਉਹ ਇਹਨਾਂ ਦਾ ਜਿਹੜਾ ਮਾਈਂਡਸੈਟ ਚੇਂਜ ਕਰਨਾ ਸੀਗਾ, ਉਹ ਸਭ ਤੋਂ ਵੱਡਾ ਔਖਾ ਕੰਮ ਸੀਗਾ ਜਿਹੜਾ ਹੋ ਗਿਆ। ਅੱਜ ਤੁਸੀਂ ਦੇਖੋਗੇ ਇੱਥੇ ਹੁਣ ਉਹਨਾਂ ਦੀ ਬੱਚੇ ਤੇ ਪੜ੍ਹਦੇ ਪੜ੍ਹਦੇ ਉਹਨਾਂ ਦੀ ਮਦਦ ਵੀ ਪੜ੍ਹਦੀਆਂ ਪਈਆਂ। ਸਾਡੇ ਕੋਲ ਇੱਥੇ ਲੇਡੀਜ਼ ਬੈਠੀਆਂ। ਹੁਣ ਇਹ ਲੇਡੀਜ਼, ਮੈਂ ਇੱਕ ਪੁੱਛਿਆ, ਮੈਂ ਕਿਹਾ ਵੀ ਪੜ੍ਹਾਈ ਪੜ੍ਹਾਈ ਕੀਤੀ, ਤੁਹਾਨੂੰ ਕੀ ਫਾਇਦਾ ਹੋਇਆ? ਉਹ ਸ਼ਰਮਾ ਕੇ ਬੋਲੀ ਕਿ ਸਰ, ਅਬ ਹਮ ਥੋੜਾ ਥੋੜਾ ਹਮ ਆਪਣਾ ਹਿਸਾਬ ਕਰ ਲੇਤੇ ਹੈਂ। ਉਹ ਵਿਸ਼ਵਾਸ ਦੀ ਝਲਕ ਸੀ ਉਹਦੇ ਅੰਦਰ, ਲੇਡੀ ਦੇ ਅੰਦਰ, ਕਿ ਵੀ ਉਹਨਾਂ ਨੂੰ ਇਹ ਲੱਗਣ ਲੱਗਿਆ ਵੀ ਅਸੀਂ ਵੀ ਹੁਣ ਕੁਝ ਜੀਵਨ 'ਚ ਕਰ ਸਕਦੇ।
ਇੱਕ ਵਾਰ ਬੱਚਿਆਂ ਦਾ ਮਨ ਬਣ ਗਿਆ, ਉਸ ਤੋਂ ਬਾਅਦ ਇੱਕ ਹੋਰ ਮੁਸ਼ਕਲ ਸੀ ਕਿ ਇਹ ਬੱਚੇ ਦੂਰ ਪੜ੍ਹਨ ਨਹੀਂ ਜਾ ਸਕਦੇ। ਫਿਰ ਕੀ ਸੀ, ਇੱਥੇ ਹੀ ਇੱਕ ਝੌਂਪੜੀ ਵਿੱਚ ਬਣਾ ਦਿੱਤਾ ਗਿਆ ਛੋਟਾ ਜਿਹਾ ਸਕੂਲ, ਜਿੱਥੇ ਕਰੀਬ ਤੀਹ ਬੱਚੇ ਪੜ੍ਹਨ ਆਉਂਦੇ ਨੇ।
ਤੇ ਬਹੁਤ ਉਹਦੇ ਅਗੇਂਸਟ ਇਹਨਾਂ ਨੂੰ ਪ੍ਰੋਬਲਮ ਸੀ ਕਿ ਅਸੀਂ ਦੂਰ ਸਕੂਲ ਬੱਚੇ ਨਹੀਂ ਜਾ ਸਕਦੇ ਸਾਡੇ। ਫਿਰ ਮੈਨੂੰ ਸੋਚ ਆਈ ਦਿਮਾਗ ਦੇ ਵਿੱਚ ਰੱਬ ਵੱਲੋਂ ਕਿ ਵੀ ਅਗਰ ਆਪਾਂ ਜਿੱਥੇ ਰਹਿੰਦੇ ਉੱਥੇ ਸਕੂਲ ਖੋਲ੍ਹ ਦਿੱਤਾ ਜਾਵੇ ਤੇ ਸ਼ਾਇਦ ਇਹਨਾਂ ਨੂੰ ਜਿਹੜੀ ਜਾਣ ਦੀ ਮੁਸ਼ਕਲ ਆ, ਉਹ ਵੀ ਹੱਲ ਹੋ ਜਾਏਗੀ। ਉਹ ਸੋਚ ਤੋਂ ਬਾਅਦ ਫਿਰ ਅਸੀਂ ਇੱਥੇ ਝੁੱਗੀ ਬਣਾਈ। ਇਸ ਝੁੱਗੀ ਵਿੱਚ ਹੀ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ। ਹੌਲੀ ਹੌਲੀ ਮੈਂ ਦੇਖਿਆ ਕਿ ਬੱਚਿਆਂ ਦਾ ਜਿਹੜਾ ਸਿੱਖਿਆ ਦੇ ਅੰਦਰ ਦਿਲਚਸਪੀ ਸੀ, ਉਹ ਵਧਣੀ ਸ਼ੁਰੂ ਹੋ ਗਈ।
ਝੌਂਪੜੀ ਦੇ ਵਿੱਚ ਬਣੇ ਸਕੂਲ 'ਚ ਪੜ੍ਹ ਕੇ ਬੱਚੇ ਅੱਗੇ ਕੀ ਕਰਨਗੇ, ਇਹ ਸੋਚ ਕੇ ਵੀ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਵਕੀਲ ਸਾਹਿਬ ਦੇ ਕੋਲ ਇਸ ਦਾ ਵੀ ਹੱਲ ਹੈ। ਇਸ ਝੁੱਗੀ ਦੇ ਵਿੱਚੋਂ ਪੜ੍ਹੇ ਕਈ ਬੱਚੇ ਹੁਣ ਬਾਕੀ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਅਧਿਆਪਕ ਬਣ ਚੁੱਕੇ ਨੇ।
ਹੁਣ ਇੱਥੇ ਸਾਡੇ ਕੋਲ ਇੱਕ ਬੱਚਾ ਹੈ ਗੁਰਦਿਆਲ, ਉਹਨੂੰ ਮੈਂ ਟੀਚਰ ਬਣਾਇਆ। ਅਸੀਂ ਉਹਦਾ ਮੈਂ ਬੈਂਕ ਅਕਾਊਂਟ ਖੁਲਵਾ ਦਿੱਤਾ ਖਾਤਾ, ਤੇ ਜਿਹੜਾ ਉਹ ਪੜ੍ਹਾਉਣ ਜਾਂਦਾ, ਬੱਚਿਆਂ ਨੂੰ ਮਦਦ ਕਰਦਾ, ਉਸ ਨੂੰ ਉਸ ਪੜ੍ਹਾਉਣ ਦੇ ਥਰੂ ਮੈਂ ਉਹਨੂੰ ਪੈਸੇ ਦਿੰਦਾ।
ਮੁਸ਼ਕਲਾਂ ਨਾ ਸਿਰਫ ਹਰੀਓਮ ਜਿੰਦਲ ਦੇ ਸਾਹਮਣੇ ਆਈਆਂ, ਬਲਕਿ ਉਹਨਾਂ ਅਧਿਆਪਕਾਂ ਨੂੰ ਵੀ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਜਿਨ੍ਹਾਂ ਨੇ ਉਹਨਾਂ ਨਾਲ ਦਿਨ ਰਾਤ ਮਿਹਨਤ ਕਰਨੀ ਸੀ। ਪਰ ਕੁਝ ਉਹਨਾਂ ਅਧਿਆਪਕਾਂ ਦੀ ਸੂਝ-ਬੂਝ ਤੇ ਕੁਝ ਬੱਚਿਆਂ ਦਾ ਸਾਥ, ਇਹਨਾਂ ਦੋਵਾਂ ਦਾ ਤਾਲਮੇਲ ਅਜਿਹਾ ਬਣਿਆ ਕਿ ਇਹ ਮੁਸ਼ਕਲ ਵੀ ਹੌਲੀ-ਹੌਲੀ ਹੱਲ ਹੋ ਗਈ।
ਸੱਤ ਮਹੀਨੇ ਹੋ ਗਏ ਮੈਨੂੰ ਇੱਥੇ ਆਂਦੇ ਹੋਏ, ਪੜ੍ਹਾਉਂਦੇ ਹੋਏ। ਥੋੜ੍ਹੇ ਜਿਹੇ ਸਟਾਰਟਿੰਗ 'ਚ ਪ੍ਰੋਬਲਮਸ ਆਈਆਂ, ਬਹੁਤ ਸਾਰੀਆਂ ਪ੍ਰੋਬਲਮਸ ਫੇਸ ਕਰਨੀਆਂ ਪਈਆਂ, ਕਿਉਂਕਿ ਇਹਨਾਂ ਬੱਚਿਆਂ ਨੂੰ ਪੜ੍ਹਾਉਣਾ ਬਹੁਤ ਔਖਾ ਹੈ, ਠੀਕ ਹੈ, ਕਿਉਂਕਿ ਬਾਕੀ ਸਕੂਲਸ ਦੇ ਕੰਪੈਰੀਟਿਵਲੀ ਸਾਰਾ ਬਰਡਨ ਜੋ ਹੈ teachers 'ਤੇ ਹੈ। ਬਾਕੀ ਸਕੂਲਸ ਕੀ ਹੁੰਦਾ ਕਿ ਜਿਹੜੇ teachers ਹੈ ਉਹ ਬੱਚਿਆਂ ਨੂੰ ਹੋਮਵਰਕ ਦੇ ਦਿੰਦੇ ਹੈ, ਪੇਰੈਂਟਸ ਦੀ ਰਿਸਪੋਂਸਿਬਿਲਟੀ ਹੁੰਦੀ ਹੈ ਉਹਨਾਂ ਨੂੰ ਪ੍ਰਿਪੇਅਰ ਕਰਕੇ ਭੇਜਣਾ। ਇੱਥੇ ਇਹਨਾਂ ਦੇ ਪੇਰੈਂਟਸ ਵੀ ਅਨਪੜ੍ਹ ਹੈ, ਉਹ ਕੁਛ ਨਹੀਂ ਕਰਵਾ ਪਾਉਂਦੇ, ਸੋ ਸਾਰਾ ਕੰਮ ਜੋ ਹੈ ਸਾਨੂੰ ਕਰਵਾਉਣਾ ਪੈਂਦਾ। ਇਸ ਲਈ ਪ੍ਰੋਪਰ ਇਹਨਾਂ ਨੂੰ ਅੱਛੀ ਤਰੀਕੇ ਨਾਲ ਪੜ੍ਹਾਉਣਾ, ਪ੍ਰੋਪਰ ਗਾਈਡ ਕਰਨਾ ਕਾਫੀ ਮੁਸ਼ਕਿਲ ਹੈ, ਬਟ ਬੱਚੇ ਸਾਥ ਦਿੰਦੇ ਆ, ਇੰਟੈਲੀਜੈਂਟ ਹੈ, ਪੜ੍ਹ ਲੈਂਦੇ ਨੇ।
ਹੁਣ ਇਹ ਬੱਚੇ ਆਪਣਾ ਭਵਿੱਖ ਸੁਨਹਿਰਾ ਵੇਖ ਰਹੇ ਨੇ ਤੇ ਹਾਲੇ ਵੀ ਯਾਦ ਕਰਦੇ ਨੇ ਉਹ ਦਿਨ ਜਿਸ ਨੇ ਇਹਨਾਂ ਦੀ ਕਿਸਮਤ ਚਮਕਾ ਦਿੱਤੀ।
मैं पहले कूड़े उठाते थे, पहले सर आते थे रोज ही बुधवार के बुधवार लड्डू दे के जाते थे। सर ने बोला पढ़ना है, हम सब ने बोला हाँ। कल को उसने सर ने बोला क्या पढ़ के क्या बनोगे, सब ने बोला डॉक्टर बनना है। पहले कूड़े उठाते थे, पहले सर आते थे रोज ही बुधवार के बुधवार लड्डू दे के जाते थे। सर ने बोला पढ़ना है, हम सब ने बोला हाँ। कल को उसने सर ने बोला क्या पढ़ के क्या बनोगे, सब ने बोला डॉक्टर बनना है।
ਦੇਸ਼ ਦਾ ਭਵਿੱਖ ਸਵਾਰਨ ਲਈ ਪੁੱਟਿਆ ਗਿਆ ਇਹ ਕਦਮ ਵਾਕਈ ਕਾਬਿਲੇ ਤਾਰੀਫ ਹੈ। ਅੱਜ ਅਧਿਆਪਕ ਦਿਹਾੜੇ ਮੌਕੇ ਅਸੀਂ ਸਲਾਮ ਕਰਦੇ ਹਾਂ ਅਜਿਹੇ ਅਧਿਆਪਕਾਂ ਨੂੰ ਜੋ ਬਿਨਾਂ ਕਿਸੇ ਲਾਲਚ ਦੇ ਇਹਨਾਂ ਗਰੀਬ ਬੱਚਿਆਂ ਨੂੰ ਪੜ੍ਹਾ ਕੇ ਉਹਨਾਂ ਦੇ ਅਤੇ ਦੇਸ਼ ਦੇ ਭਵਿੱਖ ਨੂੰ ਇੱਕ ਚੰਗਾ ਰਾਹ ਵਿਖਾ ਰਹੇ ਨੇ।